ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ ਤੇ ਮੈਂ ਮੰਗੀ ਬੱਗਾ ਪਿੰਡ ਤੇ ਆ ਜੋ ਪਿਛਲੇ ਦਿਨਾਂ ਤੋਂ ਜੋ ਕੁਝ ਚੱਲ ਰਿਹਾ ਵਾ ਗੱਲਬਾਤ ਹੋ ਰਹੀ ਆ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬੋਲਣ ਵਾਲੇ ਵੀਰ ਦਾ ਪਿਉਨਿਆ ਮੁੱਦਾ ਚੱਕਿਆ ਤੇ ਬੁਲਾਇਆ ਅਸੀਂ ਵੀ ਕਈ ਚਿਰ ਤੋਂ ਇਹ ਸੋਚਦੇ ਸੀਗੇ ਵੀ ਜੋ ਜੋ ਸਾਡੇ ਨਾਲ ਹੋਇਆ ਉਹ ਕਦੀ ਦਸੀਏ ਕਿਸੇ ਨੂੰ ਜਿੱਦਾਂ ਜਿੱਦਾਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਬਣੀ ਕਿਉਂ ਬਣਾਉਣੀ ਪਈ ਕੀ ਰੀਜਨ ਸੀਗਾ ਉਹ ਗੱਲ ਕਦੀ ਮਲ ਦੱਸਦੇ ਰਹੇ ਆ ਲੋਕਾਂ ਤੱਕ ਸ਼ਾਇਦ ਨਹੀਂ ਵੀ ਪਹੁੰਚਦੀ ਰਹੀ ਪਰ ਅੱਜ ਮੈਂ ਉਸੇ ਵਿਸ਼ੇ ਤੇ ਹੀ ਗੱਲ ਕਰੂੰਗਾ ਤੇ ਕੱਲੇ-ਕੱਲੇ ਵਿਸ਼ੇ ਤੇ ਗੱਲ ਕਰੂੰਗਾ ਅਸੀਂ ਜਿੰਨੇ ਵੀ ਪਲੇਅਰ ਸੀਗੇ ਸੰਦੀਪ ਮੈਂ ਹੋਰ ਵੀ ਸਾਰੇ ਪਲੇਅਰ ਬਹੁਤ ਪਲੇਅਰ ਆ ਇੱਕ ਦੋ ਜਾਣੇ ਨਿਗੇ ਅਸੀਂ ਸਾਰਿਆਂ ਦਾ ਇੱਕ ਸੁਪਨਾ ਸੀਗਾ ਵੀ ਕਬੱਡੀ ਲਈ ਕੋਸ਼ ਕਰਨਾ ਤਾਂ ਜੋ ਕੱਲੋਂ ਸਾਡਾ ਆਉਣ ਵਾਲਾ ਪੁੱਖ ਵਾ ਜਿਨ੍ਹਾਂ ਨੇ ਕਬੱਡੀ ਖੇਡਣੀ ਆ ਜਾਂ ਜਿਨ੍ਹਾਂ ਦੇ ਬੱਚੇ ਆਪਣੇ ਜਿਹੜੇ ਹੈਗੇ ਸਾਡੇ ਖੇਡਣ ਉਹ ਵੀ ਇਸ ਚੀਜ਼ ਨੂੰ ਖੇਡਣ ਕਿਉਂ ਖੇਡਣ ਕਿਉਂਕਿ ਇਹਨੇ ਸਾਨੂੰ ਬਹੁਤ ਕੁਝ ਦਿੱਤਾ ਬੜਾ ਇੱਜ਼ਤ ਮਾਣ ਦਿੱਤਾ ਪਰ ਕਦੀ ਅਸੀਂ ਸ਼ਾਇਦ ਆਪਣੀ ਗੱਲ ਰੱਖ ਹੀ ਨਹੀਂ ਸਕੇ ਪਰ ਹੁਣ ਸਾਨੂੰ ਲੱਗਦਾ ਵੀ ਇਹ ਗੱਲ ਸਾਨੂੰ ਕਰਨੀ ਚਾਹੀਦੀ ਆ ਕਰਨੀ ਇਹ ਸੰਦੀਪ ਵੀ ਵਿਚਾਰਾ ਚਾਹੁੰਦਾ ਸੀਗਾ ਪਰ ਕਿਸੇ ਨੇ ਉਹਦੀ ਸੁਣੀ ਹੀ ਨਹੀਂ ਕਦੀ ਦੱਸ ਹੀ ਨਹੀਂ ਸਕੇ ਅਸੀਂ ਵੀ ਅਸੀਂ ਇਹਦੇ ਲਈ ਕੀ ਕੀਤਾ ਪਰ ਕੋਈ ਨਹੀਂ ਅੱਜ ਮੈਂ ਵਾਰੀ-ਵਾਰੀ ਦੱਸੂਗਾ ਜਿਹੜੇ ਆ ਮੁੱਦੇ ਵੀਰੇ ਨੇ ਠਾਲੇ ਆ ਵੀ ਗੈਂਗਸਟਰਾਂ ਦੀ ਸਟਾਰਟਿੰਗ ਕਿੱਥੋਂ ਹੋਈ ਦੋ ਬੰਗਲਾ ਵੀ ਕਿਉਂਕਿ ਚਲੋ ਇਹਨੂੰ ਪਤਾ ਹੀ ਨਹੀਂਗਾ ਵਿਚਾਰਾ ਇਹਦੇ ਤਾਂ ਉਹਨਾਂ ਨੇ ਭਾਰ ਲੱਦ ਦਿੱਤਾ ਇਹ ਲੈ ਕੇ ਤੁਰ ਪਿਆ ਵਿਚਾਰਾ ਠੀਕ ਨਹੀਂ ਪਹਿਲਾਂ ਤਾਂ ਮੈਂ ਇਹਦੇ ਵਾਲੀ ਗੱਲ ਸ਼ੁਰੂ ਕਰਦਾ ਵਾਂ ਵੀ ਇਹਨਾਂ ਸਾਡਾ ਕਦੋਂ ਤੋਂ ਥੋੜਾ ਜਿਹਾ ਅਸੀਂ ਇਹਨੂੰ ਮਿਲੇ ਜਾਂ ਕਿੱਦਾਂ ਜਾਂ ਟੱਕਰੇ ਗੱਲਬਾਤ ਸ਼ੁਰੂ ਹੁੰਦੀ ਆ ਪਹਿਲਾਂ ਤਾਂ ਸੀ ਵੀ ਨਾ ਇੱਥੇ ਟੂਲ ਪਲਾਜੇ ਤੇ ਸਾਡੇ ਨੇੜੇ ਧਰਨਾ ਲੱਗਾ ਸੀ ਅਸੀਂ ਉੱਥੇ ਗਏ ਜਿੱਦਾਂ ਇਦਾਂ ਸਾਰਿਆਂ ਨੇ ਉਦੋਂ ਧਰਨੇ ਦੇ ਵਿੱਚ ਇਦਾਂ ਸੀਗਾ ਵੀ ਜੋ ਨੇੜੇ ਤੇੜੇ ਜੋ ਵੀ ਹੈਗਾ ਸੀਗਾ ਸਾਰੇ ਜਾਂਦੇ ਸੀਗੇ ਕਿਉਂਕਿ ਉਹਨੂੰ ਸਾਰੇ ਸਮਰਥਨ ਕਰਦੇ ਕਿਉਂਕਿ ਉਹ ਇੱਕ ਜਾਣੇ ਦੀ ਨਹੀਂ ਸੀ ਧਰਨਾ ਉਹ ਸਾਰਿਆਂ ਲਈ ਸੀ ਪੰਜਾਬ ਲਈ ਪੰਜਾਬ ਲਈ ਵੀ ਨਹੀਂ ਸੀ ਉਸ ਪੂਰੇ ਇੰਡੀਆ ਲਈ ਸੀਗਾ ਉਹਦੇ ਵਿੱਚ ਹਰ ਇੱਕ ਧਰਮ ਦਾ ਬੰਦਾ ਆਇਆ ਹਰ ਇੱਕ ਪਾਰਟੀ ਦਾ ਬੰਦਾ ਆਇਆ ਹਰ ਇੱਕ ਬੰਦੇ ਨੇ ਹੀ ਸਹਿਯੋਗ ਦਿੱਤਾ ਚਾਹੇ ਉਹ ਸਿੱਖ ਹੋਣ ਹਿੰਦੂ ਹੋਣ ਮੁਸਲਮਾਨ ਹੋਣ ਚਾਹੇ ਅਸਾਈ ਹੋਣ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਇਸ ਜੋ ਇਹ ਜੋ ਕਰਮਕਾਂਡ ਰਚਿਆ ਗਿਆ ਨਾ ਜੀ ਇਹਦੀ ਜੜ ਜਿਹੜੀ ਆ ਉਹ ਸ਼ੰਭੂ ਉਥੇ ਦਿੱਲੀ ਧਰਨੇ ਤੇ ਆ ਜੀ ਉਥੋਂ ਸਟਾਰਟ ਕਰਦੇ ਚਲੋ ਅਸੀਂ ਵੀ ਗਏ ਜਥੇਬੰਦੀਆਂ ਨੂੰ ਮਿਲੇ ਉਥੇ ਜਿੱਦਾਂ ਸਾਰੇ ਜਾਣਦੇ ਆ ਅਸੀਂ ਵੀ ਸਹਿਯੋਗ ਕਰਦੇ ਸੀਗੇ ਪਹਿਲੇ ਦਿਨ ਜਿੱਦਣ ਗਏ ਆ ਸਾਰੇ ਜਾਣੇ ਉਥੇ ਮੱਲਾ ਲੋ ਵੀ ਉੱਥੇ ਰੁਕੇ ਆ ਫਿਰ ਹੌਲੀ ਹੌਲੀ ਧਰਨਾ ਚੱਲਿਆ 1-2 ਦਿਨ ਚੱਲਿਆ ਕੁਸ਼ ਟਰਾਲੀ ਲਾ ਕੇ ਉੱਥੇ ਜਥੇਬੰਦੀਆਂ ਨੇ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਆਪ ਦੀ ਅਲੱਗ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ ਮੱਲੇ ਉੱਥੇ ਕੁਛ ਨਾ ਕੁਛ ਕਰਦਾ ਸੀਗਾ ਹਲਾ ਲਲਾ ਉਦੋਂ ਤੱਕ ਅਸੀਂ ਨਹੀਂ ਗਏ ਸੀ ਉੱਥੇ ਉਦੋਂ ਤੱਕ ਮੱਲੇ ਰੋਲਾ ਗੋਲਾ ਚੱਲਦਾ ਸੀਗਾ ਥੋੜਾ ਜਿਹਾ ਫਿਰ ਸਾਨੂੰ ਜਥੇਬੰਦੀਆਂ ਨਾਲ ਗੱਲਬਾਤ ਹੋਈ ਕਿਉਂਕਿ ਉੱਥੇ ਮੁੰਡੇ ਪਲਵਾਨ ਵੀ ਸੀ। ਨਾਮੀ ਪਲਵਾਨ ਸੀਗੇ ਪੂਰੇ ਟੌਪ ਦੇ। weightlifter ਸੀਗੇ। ਐਥਲੈਟਿਕ ਵਾਲੇ ਬਹੁਤ ਮੁੰਡੇ ਸੀਗੇ। ਇਕੱਲੇ ਕਬੱਡੀ ਵਾਲੇ ਨਹੀਂ ਸੀਗੇ। ਹਾਕੀ ਵਾਲੇ, ਫੁੱਟਬਾਲ ਵਾਲੇ ਕਿਹੜਾ ਸਪੋਰਟਸਮੈਨ ਉੱਥੇ ਨਹੀਂ ਸੀਗਾ। ਜਿਹੜਾ ਉੱਥੇ ਸਾਡੇ ਨਾਲ ਜਿਹਨੇ ਸਾਡਾ ਸਹਿਯੋਗ ਨਹੀਂ ਕੀਤਾ। ਚਲੋ ਕਰਦੇ ਆ ਕਰਾਉਂਦੇ ਆ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਇੱਥੇ ਥੋੜੀ ਅਖਿਆਈ ਹੁੰਦੀ ਆ ਵੀ ਤੁਸੀਂ ਮੁੰਡੇ ਥੋੜੇ ਜਿਹਾ ਲਿਆਓ ਤੇ ਇੱਥੇ ਸਿਸਟਮ ਥੋੜਾ ਜਿਹਾ ਦੇਖੋ ਚਲੋ ਕਰਦੇ ਕਰਾਉਂਦੇ ਆ ਉੱਥੇ ਇਹ ਆਇਆ ਵਾ ਤੇ ਅਸੀਂ ਇਹਨੂੰ ਖਰੇ ਪਹਿਲੇ ਦਿਨ ਬੋਲਣ ਨਹੀਂ ਦਿੱਤਾ ਮੇਰੇ ਸਹਾਨਾ ਜਾਂ ਬੋਲਿਆ ਕੁਝ ਗਲਤ ਹੋਇਆ ਤਾਂ ਅਸੀਂ ਵੀ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਯਾਰ ਬੋਲਣ ਦਿਓ ਕਿਉਂ ਨਹੀਂ ਬੋਲਦੇ ਫਿਰ ਉਹਨਾਂ ਨੇ ਸਾਨੂੰ ਥੋੜਾ ਜਿਹਾ ਦੱਸਿਆ ਵੀ ਇਦਾਂ ਇਦਾਂ ਕਰਕੇ ਆ ਚੱਕਰ ਆ ਵੇ ਇਹ ਥੋੜਾ ਜਿਹਾ ਗਲਤ ਬੋਲਦਾ ਤਾਂ ਤਾਂ ਕਰਕੇ ਇਹਨੂੰ ਰੋਕਣਾ ਪੈਂਦਾ ਥੋੜਾ ਜਿਹਾ ਕਿਆ ਵਾ ਇਹਨੂੰ ਫਿਰ ਹੌਲੀ ਹੌਲੀ ਗੱਲ ਚੱਲਦਿਆਂ ਚੱਲਦਿਆਂ ਉਦੋਂ ਤੱਕ ਸਾਡੇ ਸਮਝ 'ਚ ਨਹੀਂ ਕੁਝ ਵੀ ਆਉਂਦਾ ਸੀ ਕਿਉਂਕਿ ਅਸੀਂ ਸਾਰਾ ਕੁਝ ਨਹੀਂ ਪਤਾ ਸੀਗਾ ਸਾਨੂੰ ਕਰਦਿਆਂ ਕਰਦਿਆਂ ਇੱਕ ਦਿਨ ਇਹਨੇ ਇਹੋ ਜਿਹਾ ਕਰਮਕਾਰਨ ਕੀਤਾ ਵੀ ਲਾ ਲਓ ਵੀ ਇਹਨੇ ਬੱਬੂ ਮਾਨ ਨੂੰ ਸੱਦਿਆ ਸੱਦ ਕੇ ਤੇ ਉਥੇ ਸਟੇਜ ਦੇ ਉੱਤੇ ਜਥੇਬੰਦੀਆਂ ਨੇ ਇਹਨੂੰ ਬੈਨ ਕੀਤਾ ਸੀਗਾ ਵੀ ਭਾਈ ਵੀ ਤੂੰ ਬੰਦੇ ਜਿਆਦਾ ਲੈ ਕੇ ਚੜਦਾ ਤਾਂ ਅਸੀਂ ਚੜ੍ਹ ਨਹੀਂ ਦੇਣਾ ਜਾਂ ਕਿਦਾਂ ਵੀ ਤੂੰ ਇਦਾਂ ਨਾ ਕਰ ਇਹਨੂੰ ਕਿਹਾ ਸੀ ਵੀ ਤੈਨੂੰ ਹੱਲੇ ਸਟੇਜ ਤੇ ਨਹੀਂ ਜਾਣ ਦੇਣਾ ਕਿਉਂਕਿ ਇੱਕ ਦੋ ਦਿਨ ਪਹਿਲਾਂ ਗਲਤ ਬੋਲ ਗਿਆ ਉੱਥੇ ਕੁਝ ਇਹਨੇ ਬੱਬੂ ਮਾਨ ਨੂੰ ਲਿਆਂਦਾ ਬੱਬੂ ਮਾਨ ਨੂੰ ਕੋਈ ਪਤਾ ਨਹੀਂ ਸੀ ਵੀ ਇਹ ਇਹਨੂੰ ਬਣਾ ਕੀਤਾ ਹੋਇਆ ਵਾ ਚਲੋ ਬੱਬੂ ਮਾਨ ਆਇਆ ਤੇ ਉਥੇ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ ਬੱਬੂ ਮਾਨ ਦਾ ਕੋਈ ਵਿਰੋਧ ਨਹੀਂ ਕੀਤਾ ਇਹ ਬੱਬੂ ਮਾਨ ਨੂੰ ਲੈ ਕੇ ਹੋਰ ਥਾਂ ਸਟੇਜ ਕਿਸੇ ਦੀ ਟਰਾਲੀ ਤੇ ਚੜਿਆ ਉਥੇ ਚੜ੍ਹ ਕੇ ਲਲ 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 ਬਚਾਈ ਹੈ ਹੋ ਗਿਆ ਜੋ ਹੋ ਗਿਆ ਬਾਅਦ ਚ ਇਹਨੇ ਕੰਮ ਸ਼ੁਰੂ ਕਰਤਾ ਵੀ ਮੈਂ ਸਟੇਜ ਅਲੱਗ ਲਾਉਣੀ ਆ ਉਥੇ ਭੰਡੀ ਉਥੇ ਵਿੱਚ ਕੰਮ ਸ਼ੁਰੂ ਕਰਤਾ ਕਿਉਂਕਿ ਅਸੀਂ ਉਥੇ ਹੀ ਸੀਗੇ ਬਾਅਦ ਚ ਜਥੇਬੰਦੀਆਂ ਵਾਲਿਆਂ ਨੇ ਵੀ ਗੱਲ ਕੀਤੀ ਵੀ ਤੁਸੀਂ ਇਹਨੂੰ ਅ ਵੀ ਕੀ ਚੱਕਰ ਹੋਇਆ ਵੀ ਤੁਸੀਂ ਬੋਲਣ ਕਿਉਂ ਨਹੀਂ ਦਿੰਦੇ ਵੀ ਤੁਸੀਂ ਬੱਬੂ ਮਾਰਨ ਨੂੰ ਕਿਉਂ ਨਹੀਂ ਬੋਲਣ ਦਿੱਤਾ ਸਾਡੇ ਵੀ ਮਨ 'ਚ ਗੁੱਸਾ ਆਇਆ ਫਿਰ ਉਹਨਾਂ ਨੇ ਸਾਨੂੰ ਬਹਿ ਕੇ ਚੰਗੀ ਤਰ੍ਹਾਂ ਸਮਝਾਇਆ ਵੀ ਆਹ ਗੱਲ ਆਹ ਚੱਕਰ ਆ ਵੀ ਇਹ ਓਵਰ ਬੰਦੇ ਲੈ ਕੇ ਉੱਤੇ ਚੜਦਾ ਇਹਨੂੰ ਇਸੇ ਗੱਲ ਤੋਂ ਕਹਿੰਨੇ ਵੀ ਤੂੰ ਕੱਲਾ ਚੱਲ ਜਾ ਇਹਨੂੰ ਰੋਕਿਆ ਸੀਗਾ ਅਸੀਂ ਬੈਨ ਕੀਤਾ ਸੀਗਾ ਵੀ ਤੁਰ ਉੱਪਰ ਚੜਨ ਨੂੰ ਰੋਕਿਆ ਸੀ ਪਰ ਅਸੀਂ ਕਿਹਾ ਵੀ ਲੋਕਾਂ ਦੇ ਵਿੱਚ ਤਾਂ ਇਹ ਮੈਸੇਜ ਜਾਂਦਾ ਵਾ ਵੀ ਜਿਹੜੀ ਸੰਗਤ ਵੀ ਆਉਂਦੀ ਜਾਂ ਲੋਨੇ ਲੋਕ ਆਉਂਦੇ ਆ ਉਹ ਤਾਂ ਦੋ ਫਾੜ ਹੋਈ ਜਾਂਦੇ ਆ ਜਿਹੜੇ ਬੱਬੂ ਮਾਨ ਦੇ ਫੈਨ ਆ ਉਹ ਦੋ ਫਾੜ ਹੋ ਗਏ ਸਾਰੇ ਜਾਣੇ ਵੀ ਜਥੇਬੰਦੀਆਂ ਕਿਸੇ ਨੂੰ ਬੋਲਣ ਨਹੀਂ ਦਿੰਦੀਆਂ ਜਿਨੇ ਪੰਜਾਬ ਤੋਂ ਵੀ ਆਉਣਾ ਵਾ ਉਹ ਉਹਨੇ ਵੀ ਨਹੀਂ ਆਉਣਾ ਇਹਦਾ ਮਤਲਬ ਕੀ ਸੀਗਾ ਗਲਤ ਪ੍ਰਚਾਰ ਵੀ ਧਰਨਾ ਖਰਾਬ ਹੋਵੇ ਫਿਰ ਅਸੀਂ ਬੱਬੂ ਮਾਨ ਬਾਈ ਨਾਲ ਰਾਫਤਾ ਕਾਇਮ ਕੀਤਾ ਚਲੋ ਸਾਡੀ ਗੱਲਬਾਤ ਹੋਈ ਗੱਲਬਾਤ ਹੋ ਕੇ ਤੇ ਉਹਨੇ ਵੀ ਇਹ ਕਿਹਾ ਵੀ ਜਥੇ ਬੰਦੀਆਂ ਨੇ ਬੋਲਣ ਨਹੀਂ ਦੇਣਾ ਅਸੀਂ ਕਿਹਾ ਨਹੀਂ ਬਾਈ ਜੀ ਤੁਸੀਂ ਆਜੋ ਗੱਲਬਾਤ ਆਪਾਂ ਕਰਦੇ ਆਂ ਵੀ ਹੋ ਗਈ ਆ ਕੋਈ ਗੱਲ ਨਹੀਂ ਨਾ ਫਿਰ ਉਹ ਜਿੱਦਣ ਸਟੇਜ ਤੇ ਬੱਬੂ ਮਾਨ ਆਇਆ ਵਾ ਇਹਦੇ ਬੰਦੇ ਹਟਦੇ ਨਹੀਂ ਸੀ ਇਹ ਫੇ ਪਤਾ ਨਹੀਂ ਕਿੱਧਰ ਦੀ ਜਾ ਚੜਿਆ ਫੜਾ ਫੜੇ ਇਹਦੇ ਨਾਲ ਵੀ ਚਾਰ ਬੰਦੇ ਸੀਗੇ ਚਲੋ ਅਸੀਂ ਕਿਸੇ ਨੂੰ ਨਹੀਂ ਕਹਿੰਦਾ ਕਿਸੇ ਰੁਕਦੇ ਨਹੀਂ ਜਾਂ ਕਿੰਦਾ ਨਹੀਂ ਕਰਦੇ ਪਰ ਇਹਨੂੰ ਅਸੀਂ ਰੋਕਿਆ ਵੀ ਚਾਰ ਬੰਦੇ ਜਿਹੜਾ ਨਾਲ ਸਾਡੇ ਮੈਂ ਨਹੀਂ ਸੀ ਉਥੇ ਸਾਡੇ ਨਾਲ ਦੇ ਮੁੰਡੇ ਸੀਗੇ ਉਹਨਾਂ ਨੇ ਰੋਕਿਆ ਤੇ ਰੋਕਿਆ ਤੇ ਇਹਦੇ ਨਾਲ ਦੇ ਆ ਬੰਦਿਆਂ ਨੇ ਸਾਡੇ ਬੰਦਿਆਂ ਨੂੰ ਗਾਲਾਂ ਕੱਢੀਆਂ ਪੁਲਵਾਨਾਂ ਨੂੰ ਕਿੰਦੇ ਵੀ ਤੁਹਾਨੂੰ ਦੇਖਦੇ ਆ ਬਾਹਰ ਤੁਸੀਂ ਬਹੁਤ ਜ਼ਿਆਦਾ ਬਣੇ ਫਿਰਦੇ ਆ ਚਲੋ ਉੱਥੇ ਤੱਤੇਗਾ ਅਸੀਂ ਵੀ ਉਧਰੋਂ ਆ ਗਏ ਗੱਲਬਾਤ ਹੋਈ ਤੇ ਇਹਨੂੰ ਵੀ ਇੰਨੇ ਵਿੱਚੇ ਇਹ ਵੀ ਸੀਗਾ ਨਾਲ ਹੀ ਸੀਗਾ ਇਹ ਇਹ ਵੀ ਢੇਲੇ ਵਿੱਚ ਹੀ ਕੱਢਦਾ ਸੀ ਚਲੋ ਕਰਕੇ ਅਸੀਂ ਇਹਨਾਂ ਨੂੰ ਉੱਥੇ ਸਾਈਡ ਤੇ ਕਰਕੇ ਇਹਨੂੰ ਇੱਕੋ ਗੱਲ ਹੀ ਸਮਝਾਈ ਵੀ ਨਾ ਗਾਲ ਕੱਢਣੀਆਂ ਤੇ ਨਾ ਸੋਹਣਿਆ ਖਾਣੀਆਂ ਆ ਜਥੇਬੰਦੀਆਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਜਿਹੜਾ ਬੰਦਾ ਕਲਾਕਾਰ ਆਉਂਦਾ ਵਾ ਉਹਨੂੰ ਬੋਲਣ ਦਿਓ ਖੁੱਲਾ ਟਾਈਮ ਦਿਓ ਬਹੁਤ ਕਲਾਕਾਰ ਉੱਥੇ ਸਾਡੇ ਕੋਲ ਆਏ ਅਸੀਂ ਉਹਨਾਂ ਨੂੰ ਕਲਾਕਾਰਾਂ ਨੂੰ ਵੀ ਇਹ ਅਪੀਲ ਕਰਦੇ ਸੀ ਭਾਜੀ ਵੀ ਤੁਹਾਨੂੰ ਸਾਡੇ ਕੋਲ ਵੀ ਆਉਣ ਦੀ ਲੋੜ ਨਹੀਂ ਕੋਈ ਇਸ ਚੀਜ਼ ਦੀ ਗੱਲ ਨਹੀਂ ਕਿ ਜਥੇਬੰਦੀਆਂ ਨਾਲ ਗੱਲ ਹੋ ਗਈ ਆ ਤੁਸੀਂ ਸਿੱਧੇ ਹੀ ਜਾਓ ਟਾਈਮ ਲਾਓ ਤੇ ਬੋਲੋ ਕੋਈ ਤੁਹਾਡਾ ਮੈਗਨੀ ਫੜੂਗਾ ਤੁਹਾਡਾ ਤੁਸੀਂ ਬੋਲੋ ਲੋਕ ਤੁਹਾਡੇ ਨਾਲ ਆਉਂਦੇ ਆ ਤੁਹਾਡੇ ਨਾਲ ਜੁੜਦੇ ਆ ਹੋਰ ਵੀ ਕਈ ਬੰਦੇ ਸੀਗੇ ਜਿਹੜੇ ਜਿਹੜੇ ਆਉਂਦੇ ਸੀਗੇ ਉੱਥੇ ਬੋਲ ਬੋਲਦੇ ਸੀਗੇ ਚਲੋ ਕਰਦੇ ਕਰਾਉਂਦਿਆਂ ਇਹ ਰੱਟਾ ਵਾਧਾ ਵਾਧਾ ਇਹਨੇ ਬਾਅਦੋਂ ਸਾਨੂੰ ਫੋਨ ਵੀ ਲਾਇਆ ਪੁੱਛ ਲਿਓ ਭਲਾ ਇਹਨੂੰ ਪਤਾ ਨਹੀਂ ਹੁਣ ਮੁੱਕਰੀ ਨਾ ਜਾਵੇ ਇਹਨੇ ਸਾਨੂੰ ਪਹਿਲਾਂ ਤਾਂ ਖੋਰ ਬੰਦੇ ਨੂੰ ਫੋਨ ਲਾਇਆ ਤੇ ਮੁੜ ਕੇ ਫੇ ਮੈਨੂੰ ਵੀ ਫੋਨ ਲਾਇਆ ਕਹਿੰਦਾ ਤੁਸੀਂ ਥੋੜਾ ਜਿਆਦਾ ਕਰਦੇ ਆ ਤੇ ਮੈਂ ਕਿਹਾ ਬਾਈ ਇਦਾਂ ਦੀ ਨਹੀਂ ਕੋਈ ਗੱਲ ਵੀ ਚਲੋ ਉੱਥੇ ਸਾਡਾ ਕੰਮ ਆ ਪਰ ਤੇਰੇ ਬੰਦਿਆਂ ਨੇ ਗਾਲ ਕੱਢੀ ਆ ਗਾਲ ਨਾ ਅਸੀਂ ਖਾਣੀ ਆ ਤੇ ਨਾ ਕੱਢਣੀ ਆ ਫਰ ਮੈਨੂੰ ਕਹਿੰਦਾ ਵੀ ਆਪਾਂ ਆਮੋ ਸਾਹਮਣੀ ਹੋ ਜਾਾਂਗੇ ਚਲੋ ਉਹ ਦੇ ਨਹੀਂ ਇਦਾਂ ਦੇ ਸੀਗੇ ਵੀ ਮੈਂ ਇਹਨੂੰ ਮੇਰੇ ਮੂੰਹ ਵੀ ਜਿਵੇਂ ਕਹੀਏ ਝੂਠ ਨਹੀਂ ਮੋਣਾ ਵੀ ਇਹ ਹੀ ਨਿਕਲਿਆ ਮੈਂ ਕਿਹਾ ਬਾਈ ਘਰੇ ਦੱਸ ਕੇ ਆਏ ਆਂ ਅੰਦੋਲਨ ਦੇ ਵਿੱਚ ਤੁਰੇ ਆਂ ਜਦੋਂ ਨਾ ਘਰੇ ਦੱਸਿਆ ਉਹਨਾਂ ਨੂੰ ਘਰਦਿਆਂ ਨੂੰ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ ਤੁਸੀਂ ਜੋ ਜਿੱਦਾਂ ਹੈਗਾ ਜ਼ਿੰਦਗੀ ਉਦਾਂ ਹੀ ਜੀ ਲਿਓ ਵੀ ਇਸ ਚੀਜ਼ ਦਾ ਕੋਈ ਡਾਡੁਕਰ ਨਹੀਂ ਵੀ ਘਰੇ ਦੱਸ ਕੇ ਹੀ ਆਏ ਆ ਮੇਰਾ ਵੀਰ ਪਰ ਕਰਨਾ ਅਸੀਂ ਕੋਈ ਲੜਨਾ ਝਗੜਨਾ ਜਾਂ ਦੂਜਾ ਨਹੀਂ ਚਾਹੁੰਦੇ ਵੀ ਇਹ ਅੰਦੋਲਨ ਆ ਇਹਦੇ ਵਿੱਚ ਖਰਾਬੀ ਕਰਾਂਗੇ ਚੰਗਾ ਨਹੀਂ ਲੱਗਦਾ ਮੇਰਾ ਵੀਰ ਤੂੰ ਆਪਣਾ ਕੰਮ ਕਰ ਅਸੀਂ ਆਪਦਾ ਕਰਦੇ ਆ ਸਾਨੂੰ ਤੇਨਾਂ ਕੋਈ ਇਤਰਾਜ਼ ਨਹੀਂ ਜਥੇਬੰਦੀਆਂ ਤੈਨੂੰ ਬੁਲਾਉਂਦੀਆਂ ਬੋਲ ਦੇਣ ਤੂੰ ਬੋਲੀ ਚੱਲ ਜੇ ਤੈਨੂੰ ਕਿਸੇ ਚੀਜ਼ ਤੋਂ ਰੋਕਦੇ ਆ ਤੂੰ ਉੱਥੇ ਮੇਰਾ ਵੀਰ ਰੁਕ ਵੀ ਜਾ ਥੋੜਾ ਜਿਹਾ